ਅੰਮ੍ਰਿਤਸਰ 'ਚ ਸਵੇਰ ਤੋਂ ਹੀ ਸ਼ਹਿਰ ਦੇ ਵਿੱਚ ਹੋ ਰਹੀ ਲਗਾਤਾਰ ਤੇਜ਼ ਮੀਂਹ ਕਾਰਨ ਸ਼੍ਰੀ ਦਰਬਾਰ ਸਾਹਿਬ ਜਾਂਦੇ ਕਈ ਰਸਤੇ ਜਿਹੜੇ ਨੇ ਜਲਮਗਨ ਹੋ ਗਏ ਨੇ। ਉੱਥੇ ਹੀ ਸ਼੍ਰੀ ਦਰਬਾਰ ਸਾਹਿਬ ਅੰਦਰ ਆ ਰਹੀ ਸੰਗਤ ਨੂੰ ਵੀ ਰਸਤੇ ਦੇ ਵਿੱਚ ਪਾਣੀ ਭਰਨ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਇਸ ਬਾਰਿਸ਼ ਦੇ ਕਾਰਨ ਗਰਮੀ ਤੋਂ ਪਰੇਸ਼ਾਨ ਲੋਕਾਂ ਨੂੰ ਕਾਫੀ ਰਾਹਤ ਜਿਹੜੀ ਉਹ ਮਿਲੀ ਹੈ। ਇਸ ਮੌਕੇ ਤੇ ਰਾਹਗੀਰ ਪਵਨ ਕੁਮਾਰ ਨੇ ਦੱਸਿਆ ਕਿ ਬਹੁਤ ਚੰਗਾ ਲੱਗ ਰਿਹਾ ਹੈ ਕਿ ਬਾਰਿਸ਼ ਹੋਈ ਹੈ। ਪਿਛਲੇ ਦਿਨਾਂ 'ਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਬੇਹੱਦ ਗਰਮੀ ਸੀ, ਰੱਬ ਨੇ ਬੜੀ ਹੀ ਮਿਹਰ ਕੀਤੀ ਹੈ। ਉਹ ਤੇ ਹਾਲਾਂਕਿ ਬਾਰਿਸ਼ ਦੇ ਕਾਰਨ ਕਈ ਥਾਵਾਂ ਤੇ ਪਾਣੀ ਵੀ ਭਰ ਗਿਆ ਹੈ, ਪਰ ਇਹ ਕੁਦਰਤੀ ਗੱਲ ਹੈ। ਪ੍ਰਸ਼ਾਸਨ ਆਪਣੀ ਕੋਸ਼ਿਸ਼ ਵੀ ਕਰ ਰਿਹਾ ਹੈ, ਪਰ ਜਦੋਂ ਕੁਝ ਹੱਦ ਤੋਂ ਵੱਧ ਬਾਰਿਸ਼ ਹੋ ਜਾਵੇ ਤਾਂ ਨੁਕਸਾਨ ਵੀ ਜਿਹੜੇ ਨੇ ਹੋ ਜਾਂਦੇ ਨੇ। ਸ਼੍ਰੀ ਦਰਬਾਰ ਸਾਹਿਬ ਦੀਆਂ ਰਹਿੰਦੀਆਂ ਸੜਕਾਂ ਤੇ ਇੱਥੇ ਪਾਣੀ ਇਕੱਠਾ ਹੋਇਆ। ਉੱਥੇ ਟ੍ਰੈਫਿਕ ਵਿਭਾਗ ਨੇ ਮੌਸਮ ਵੀ ਜਿਹੜੀ ਉਹ ਟੀਮ ਵੀ ਤਾਇਨਾਤ ਕੀਤੀ ਹੈ। Traffic incharge sub inspector Jaspal Singh ਦਾ ਕਹਿਣਾ ਹੈ ਕਿ ਅਸੀਂ ਸੰਗਤ ਨੂੰ ਜਾਗਰੂਕ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਰਸਤੇ ਉੱਤੇ ਪਾਣੀ ਜ਼ਿਆਦਾ ਖੜਾ ਹੈ, ਉਹਨਾਂ ਨੂੰ ਸੁਰੱਖਿਅਤ ਰਸਤੇ ਤੇ ਲਿਜਾ ਰਹੇ ਹਾਂ। ਸਾਡੀਆਂ ਟੀਮਾਂ ਉੱਥੇ ਰਿਲੀਜ਼ ਪੁਆਇੰਟਸ, ਪਾਰਕਿੰਗ ਤੇ ਹੈਰੀਟੇਜ ਸਟਰੀਟ ਤੇ ਤਾਇਨਾਤ ਨੇ। ਜੋ ਵੀ ਸੰਗਤ ਬਾਹਰੋਂ ਆ ਰਹੀ ਹੈ, ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਤੇ ਉਹਨਾਂ ਨੂੰ ਸਹੂਲਤ ਵੀ ਕੰਮ ਆ ਰਹੀ ਹੈ। ਉੱਥੇ ਹੀ ਉਹਨਾਂ ਕਿਹਾ ਹੈ ਕਿ ਇਹ ਸੇਵਾ ਵੀ ਹੈ ਤੇ ਸਗੋਂ ਸਾਡਾ ਫਰਜ਼ ਵੀ ਬਣਦਾ ਹੈ। ਟ੍ਰੈਫਿਕ ਪੁਲਿਸ ਦੇ ਵੱਲੋਂ ਸੰਗਤ ਦੀ ਸੁਰੱਖਿਆ ਤੇ ਆਸਾਨ ਆਵਾਜਾਈ ਲਈ ਪੂਰੀ ਜ਼ਿੰਮੇਵਾਰੀ ਜਿਹੜੀ ਨਾਲ ਕੰਮ ਕੀਤਾ ਜਾ ਰਿਹਾ ਹੈ।
ਨਾਮ ਤੇ ਡੈਕਲੇਸ਼ਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ ਸਬ ਇੰਸਪੈਕਟਰ, ਮੈਂ ਇੰਚਾਰਜ ਟ੍ਰੈਫਿਕ ਅੰਮ੍ਰਿਤਸਰ ਸਿਟੀ।
ਸਰ, ਬਰਸਾਤ ਬਹੁਤ ਹੋ ਰਹੀ ਹੈ, ਡਿਊਟੀ ਵੀ ਵੱਧ ਗਈ ਆ, ਕੀ ਕਹਿਣਾ ਚਾਹੋਗੇ? ਸੰਗਤ ਦੀ ਆਮਦ ਵੀ ਜਿਹੜੀ ਵੱਧਦੀ ਨਜ਼ਰ ਆ ਰਹੀ ਹੈ।
ਚਲੋ ਜੀ, ਸੰਗਤ ਤਾਂ ਕਾਫੀ ਆ ਰਹੀ ਹੈ। ਨਤਮਸਤਕ ਹੋਣ ਕਰਕੇ, ਬਾਰਿਸ਼ ਹੋਣ ਕਰਕੇ ਅਸੀਂ ਸੰਗਤ ਨੂੰ ਅਵੇਅਰ ਕਰਕੇ ਇਸ ਇੱਕ ਰਸਤੇ ਜਿੱਥੇ ਪਾਣੀ ਬਹੁਤ ਜ਼ਿਆਦਾ ਖੜਿਆ ਵਾ, ਉਹਨਾਂ ਨੂੰ ਸਾਈਡ ਤੇ ਕਰਕੇ ਸੰਗਤ ਨੂੰ ਰਸਤੇ ਦੇ ਰਹੇ ਆ ਕਿ ਜਿਹੜਾ ਉਹ ਮਤਲਬ ਕਿਸੇ ਕੋਈ ਪਾਣੀ ਦੇ ਵਿੱਚ ਕੋਈ ਇੰਸੀਡੈਂਟ ਨਾ ਹੋਵੇ, ਸਾਈਡ ਤੋਂ ਲੰਘ ਕੇ ਸਾਫ ਸੁਥਰੇ ਉਹ ਆਪਣੇ ਗੁਰੂ ਘਰ ਜਾ ਕੇ ਨਤਮਸਤਕ ਹੋਣ।
ਸਰ, ਕਿੰਨਾ ਟੀਮਾਂ ਤੁਹਾਡੀਆਂ ਤੇ ਕੰਮ ਕਰ ਰਹੀਆਂ? ਕਿਉਂਕਿ ਸੰਗਤ ਦੀ ਆਮਦ ਬਹੁਤ ਹੈ, ਜਗ੍ਹਾ ਜਗ੍ਹਾ ਪਾਣੀ ਵੀ ਖੜਾ ਵਾ, ਲੋਕਾਂ ਨੂੰ ਬਹੁਤ ਮੁਸ਼ਕਲ ਵੀ ਆ ਰਹੀ ਹੈ।
ਤਕਰੀਬਨ ਹੈਰੀਟੇਜ ਉੱਤੇ ਸਾਡੀਆਂ ਕਾਫੀ ਮੁਲਾਜ਼ਮ ਨੇ ਲੱਗੇ ਹੋਏ ਆ। ਪਾਰਕਿੰਗ ਦੇ ਨਾਲ ਦੋ ਜਵਾਨ ਮੇਰੇ ਲੱਗੇ ਹੋਏ ਨੇ, ਤੇ ਚਾਰ ਜਵਾਨ ਮੇਰੇ ਹੈਰੀਟੇਜ ਦੇ ਉੱਤੇ ਜਾ ਕੰਮ ਕਰ ਰਹੇ ਆ ਵੀ ਜਿਹੜੇ ਸੰਗਤ ਨੂੰ ਅਵੇਅਰ ਕੋ ਬਾਹਰੋਂ ਆਉਂਦਾ ਵਾ, ਉਹਨਾਂ ਨੂੰ ਪੁੱਛ ਦੱਸ ਕੇ ਅਸੀਂ ਦਰਬਾਰ ਸਾਹਿਬ ਦਾ ਬਾਰੇ ਜਾਣਕਾਰੀ ਦੇ ਰਹੇ ਆ। ਤੇ ਬਾਕੀ ਜਿਹੜਾ ਹੈਰੀਟੇਜ ਉੱਤੇ ਬਾਰਿਸ਼ ਜ਼ਿਆਦਾ ਹੋਣ ਕਰਕੇ ਪਾਣੀ ਕਾਫੀ ਹੋ ਗਿਆ, ਪਾਣੀ ਨੂੰ ਜਿਹੜਾ ਵਾ ਉਹ ਲੋਕਾਂ ਨੂੰ ਦੱਸ ਕੇ ਸਾਈਡ ਤਾਂ ਨਹੀਂ ਕਰਕੇ ਉਹਨਾਂ ਨੂੰ ਰਸਤਾ ਦੇ ਰਹੇ ਆ।
ਇੰਨੀ ਬਰਸਾਤ 'ਚ ਤੁਸੀਂ ਡਿਊਟੀ ਕਰ ਰਹੇ ਹੋ ਜੀ, ਕੀ ਕਹਿਣਾ ਚਾਹੋਗੇ? ਸੇਵਾ ਲੱਗੀ ਹੈ ਗੁਰੂ ਘਰ?
ਨਹੀਂ, ਇੱਕ ਤਾਂ ਸੇਵਾ ਵਾ, ਬਾਕੀ ਇੱਕ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਡਿਊਟੀ ਕਰੀਏ, ਡਿਊਟੀ ਕਰਕੇ ਲੋਕਾਂ ਨੂੰ ਅਵੇਅਰ ਵੀ ਕਰੀਏ, ਲੋਕਾਂ ਦੇ ਨਾਲ ਤੁਰੇ ਫਿਰੀਏ, ਲੋਕਾਂ ਵਾਸਤੇ ਅਸੀਂ ਖੜੇ ਆ, ਉਹਨਾਂ ਦੀ ਸੇਫਟੀ ਵਾਸਤੇ ਖੜੇ ਆ ਔਰ ਸਾਡਾ ਫਰਜ਼ ਹੈ ਜੀ ਇਹ ਡਿਊਟੀ ਅਸੀਂ ਤਨਖਾਹ ਲੈਂਦੇ ਆ।
ਇੱਕ ਅਪੀਲ ਕੋਈ ਕਰਨਾ ਚਾਹੋਗੇ ਸੰਗਤ ਨੂੰ? ਕਈਆਂ ਨੂੰ ਪਾਰਕਿੰਗ ਦਾ ਨਹੀਂ ਪਤਾ, ਜਗ੍ਹਾ ਜਗ੍ਹਾ ਰਸਤੇ ਤੇ ਗੱਡੀਆਂ ਲਾ ਦਿੰਦੇ, ਫਿਰ ਪਾਰਕਿੰਗ ਤੇ ਜ਼ਿਆਦਾ ਰਸ਼ ਹੋ ਜਾਂਦਾ। ਕੀ ਅਪੀਲ ਕਰਨਾ?
ਬਿਲਕੁਲ ਸਰ, ਮੈਂ ਆਪ ਜੀ ਦੇ ਜਰੀਏ ਨਾਲ ਇੱਕ ਬੇਨਤੀ ਕਰਦਾ ਸਾਰਿਆਂ ਨੂੰ। ਪਹਿਲੀ ਬੇਨਤੀ ਇਹ ਮੈਂ ਕਰਦਾ ਈ ਰਿਕਸ਼ੇ ਵਾਲਿਆਂ ਨੂੰ ਵੀ ਜਿੰਨੇ ਵੀ ਈ ਰਿਕਸ਼ੇ ਵਾਲੇ ਨੇ, ਉਹ ਥੋੜ੍ਹੇ ਜਿਹੇ ਸੁਚੇਤ ਹੋ ਕੇ ਚਲਾਓ, ਯੂਨੀਫਾਰਮ ਪਾ ਕੇ ਚਲਾਓ, ਤਾਂ ਜੋ ਤੁਹਾਡਾ ਕਸਟਮਰ ਵੱਧ ਜਾਏਗਾ। ਵੀ ਇਹ ਬਿਨਾਂ ਲਾਇਸੈਂਸ ਤੋਂ ਗੱਡੀ ਨਾ ਚਲਾਇਆ ਕਰੋ, ਲਾਇਸੈਂਸ ਬਣਾ ਕੇ ਗੱਡੀ ਚਲਾਓ, ਆਪਣੇ ਕਾਗਜ਼ ਪੱਤਰ ਚਲਾਓ। ਜ਼ਮਾਨਾ ਜਿਹੜਾ ਬਦਲ ਚੁੱਕਾ ਵਾ। ਦੂਜਾ, ਜਿਹੜੇ ਰਸਤੇ ਦੇ ਵਿੱਚ ਆਮ ਗੱਡੀਆਂ ਲਾ ਕੇ ਚਲੇ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂ ਵੀ ਹੁਣ ਉਹ ਮਤਲਬ ਨਹੀਂ ਰਹਿ ਗਿਆ ਵੀ ਜਿੱਥੇ ਮਰਜ਼ੀ ਤੁਸੀਂ ਗੱਡੀ ਲਾ ਕੇ ਚਲੇ ਜਾਓ। ਸਾਡੇ ਕੋਲ ਇਲੈਕਟ੍ਰੋਨਿਕ ਮਸ਼ੀਨਾਂ ਜਿਹੜੀਆਂ ਆ ਚੁੱਕੀਆਂ ਵਾ, ਇਹ ਮਸ਼ੀਨਾਂ ਇਲੈਕਟ੍ਰੋਨਿਕ ਆ ਚੁੱਕੀਆਂ ਵਾ, ਅਸੀਂ ਇਹਨਾਂ ਦੇ ਜ਼ਰੀਏ ਨਾਲ ਚਲਾਨ ਕਰ ਰਹੇ ਹਾਂ। ਸਾਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਵੀ ਅਸੀਂ ਤੁਹਾਨੂੰ ਆਵਾਜ਼ ਮਾਰੀਏ ਜਾਂ ਕਰੀਏ, ਅਸੀਂ ਖਲੋਤੀ ਗੱਡੀ ਦਾ ਚਲਾਨ ਕਰਕੇ ਜਾਵਾਂਗੇ, ਤੁਹਾਡੇ ਘਰੇ ਪਹੁੰਚ ਜਾਵੇਗਾ। ਇਸ ਕਰਕੇ ਆਪਣੇ ਨਾ ਚਲਾਨ ਕਰਾਉਣ ਦੇ ਬਜਾਏ ਜਿਹੜਾ ਗੱਡੀ ਨੂੰ ਡੱਕਣਾ, ਪਾਰਕ ਦੇ ਵਿੱਚ ਗੱਡੀ ਡੱਕੋ, ਸਾਈਡ ਤੇ ਕਰਕੇ ਗੱਡੀ ਡੱਕੋ, ਹੈਰੀਟੇਜ ਦੇ ਵਿੱਚ ਗੱਡੀਆਂ ਨਾ।
ਦਾ ਆਲ ਓਵਰ ਪੰਜਾਬ ਦੇ ਅੰਦਰ, ਹਰਿਆਣਾ, ਰਾਜਸਥਾਨ ਬਹੁਤ ਜ਼ਿਆਦਾ ਗਰਮੀ ਸੀ। ਜਿਹੜੀ ਰੱਬ ਨੇ ਜਿਹੜੀ ਮਿਹਰ ਕੀਤੀ ਹੈ, ਵਾਹਿਗੁਰੂ ਨੇ ਬਹੁਤ ਵਧੀਆ ਕੀਤਾ ਹੈ। ਲੋਕਾਂ ਨੂੰ ਬਹੁਤ ਸਾਰੀ ਰਾਹਤ ਮਿਲੀ ਹੈ।
ਕੀ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਬਾਰਿਸ਼, ਕਿਉਂਕਿ ਬਾਰਿਸ਼ ਕਾਫੀ ਹੋ ਰਹੀ ਹੈ?
ਨਹੀਂ, ਦੇਖੋ, ਪ੍ਰਸ਼ਾਸਨ ਆਪਣੀ ਹਰ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਬਾਰਿਸ਼ ਜ਼ਰੂਰਤ ਤੋਂ ਜ਼ਿਆਦਾ ਪੈ ਜਾਏ, ਕੋਈ ਵੀ ਚੀਜ਼ ਜ਼ਰੂਰਤ ਤੋਂ ਜ਼ਿਆਦਾ ਹੋ ਜਾਏ, ਉਹ ਖਰਾਬ ਕਰ ਦੇਗੀ ਹੈ। ਹੁਣ ਅਗਰ ਸਮਝ ਲਓ 5-7 ਘੰਟੇ ਲਗਾਤਾਰ ਬਾਰਿਸ਼ ਪੈਂਦੀ ਹੈ, ਉਸ ਦੇ ਨਾਲ ਥੱਲੇ ਨੁਕਸਾਨ ਤਾਂ ਹੁੰਦਾ ਹੀ ਹੈ ਨਾ, ਐਸੀ ਗੱਲ ਨਹੀਂ। ਪ੍ਰਸ਼ਾਸਨ ਤੇ ਆਪਣਾ ਕੰਮ ਜੋ ਕਰਨਾ ਕਰਦਾ ਹੀ ਹੈ।
ਤੋ ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ, ਸਕੂਨ ਕਿੰਨਾ ਕੁ ਮਿਲ ਰਿਹਾ? ਕਿਉਂਕਿ
ਬਹੁਤ ਸਕੂਨ ਮਿਲ ਰਿਹਾ ਜੀ, ਬਹੁਤ ਵਧੀਆ ਹੈਗਾ ਵਾ।